ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਪਹੁੰਚੇ ਬਠਿੰਡਾ ਥਰਮਲ ਪਲਾਂਟ। ਆਪ ਦੇਖ ਸਕਦੇ ਹੋ ਜੋ ਕਿ ਵੱਡੇ ਵੱਡੇ ਸੈਲੋ ਬਣੇ ਹੈ। ਆਪ ਦਰਸ਼ਨ ਕਰੋ। ਇਹ ਬਹੁਤ ਵੱਡੇ ਵੱਡੇ ਸੈਲੋ ਬਣੇ ਹੈ ਜੋ ਕਿ ਥਰਮਲ ਪਲਾਂਟ, ਬਿਜਲੀ ਪਲਾਂਟ ਹੈ। ਆਪ ਦੇਖ ਸਕਦੇ ਹੈ, ਦਰਸ਼ਨ ਕਰੋ। ਵਾਹਿਗੁਰੂ ਜੀ, ਆਪ ਦਰਸ਼ਨ ਕਰੋ। ਇਹ ਵੱਡੇ ਵੱਡੇ ਪਲਾਂਟ ਬਣੇ ਹਨ ਜੋ ਕਿ ਬਠਿੰਡੇ ਦੇ ਵਿੱਚ ਹਨ। ਆਪ ਦਰਸ਼ਨ ਕਰ ਸਕਦੇ ਹੋ, ਆਪ ਦਰਸ਼ਨ ਕਰ ਸਕਦੇ ਹੋ, ਦਰਸ਼ਨ ਕਰੋ। ਇਹ ਬਠਿੰਡੇ ਦੇ ਵਿੱਚ ਹੈ ਜੋ ਕਿ ਥਰਮਲ ਪਲਾਂਟ ਬਣਿਆ ਹੈ ਬਠਿੰਡੇ ਵਾਲਾ। ਇਹ ਉਹ ਸੈਲੋ ਹਨ, ਆਪ ਦਰਸ਼ਨ ਕਰ ਸਕਦੇ ਹੋ ਸੈਲੋਂ ਦੇ, ਜੋ ਕਿ ਬਹੁਤ ਹੀ ਵੱਡੇ ਵੱਡੇ ਚਾਰ ਸੈਲੋ ਬਣੇ ਹਨ। ਆਪ ਦੇਖ ਸਕਦੇ ਹੋ ਵੱਡੇ ਵੱਡੇ, ਦੋ ਅੱਗੇ ਹੈ, ਇਹ ਦੋ ਪਿੱਛੇ ਹਨ, ਇੱਕ ਉਹ ਤੀਸਰਾ ਵੀ ਦਿਖਾਈ ਦਿੰਦਾ ਹੈ, ਮਗਰ ਚੌਥਾ ਜੋ ਹੈ ਉਹ ਪਿਛਲੇ ਪਾਸੇ ਹੈ। ਆਪ ਦਰਸ਼ਨ ਕਰ ਸਕਦੇ ਹੋ, ਉਹ ਵੀ ਇਸੇ ਰੂਪ ਦੇ ਵਿੱਚ ਹੀ ਬਣਿਆ ਹੋਇਆ ਹੈ। ਆਪ ਦਰਸ਼ਨ ਕਰੋ। ਇਹ ਵੱਡੇ ਵੱਡੇ ਸੈਲੋ ਬਣੇ ਹਨ ਜੋ ਕਿ ਜੋ ਕਿ ਆਪ ਦਰਸ਼ਨ ਕਰ ਸਕਦੇ ਹੋ। ਇਹ ਵੱਡੇ ਵੱਡੇ ਸੈਲੋ ਬਣੇ ਹਨ, ਆਪ ਦਰਸ਼ਨ ਕਰੋ। ਇਹ ਵੱਡੇ ਵੱਡੇ ਸੈਲੋ ਬਣੇ ਹਨ। ਇਹ ਰੋਡ ਜਾਂਦਾ ਹੈ ਮੁਕਤਸਰ ਨੂੰ। ਆਪਾਂ ਮੁਕਤਸਰ ਜਾ ਰਹੇ ਹਾਂ। ਇਹ ਮੁਕਤਸਰ ਰੋਡ ਜਾ ਰਿਹਾ ਹੈ। ਆਪ ਦੇਖ ਦੇਖੋ, ਆਪ ਵੀ ਕਦੇ ਆਓ ਇਸ ਰੋਡ ਤੇ। ਇਹਨਾਂ ਮੁ ਬਠਿੰਡੇ ਤੋਂ ਇਹਨਾਂ ਸੈਲੋਆਂ ਥਾਣੀ ਲੰਘਣਾ ਹੈ। ਆਪ ਦੇਖ ਸਕਦੇ ਹੋ, ਆਪ ਵੀਡੀਓ ਦੇਖ ਸਕਦੇ ਹੋ। ਇਹ ਰੋਡ ਬਹੁਤ ਹੀ ਜ਼ੋਰਾਂ ਨਾਲ ਚੱਲਦਾ ਰਹਿੰਦਾ ਹੈ ਚੌਵੀ ਘੰਟੇ। ਆਪ ਦੇਖੋ ਜੀ, ਆਪ ਦੇਖੋ, ਆਪ ਦੇਖੋ, ਇਹ ਰੋਡ ਚੱਲਦਾ ਰਹਿੰਦਾ ਹੈ। ਆਪ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸ਼ੇਅਰ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਔਰ ਲਾਇਕ ਵੀ ਜ਼ਰੂਰ ਕਰਿਆ ਕਰੋ। ਸਾਧ ਸੰਗਤ ਜੀ, ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਜੀ ਨੇ ਜੋ ਸੇਵਾ ਵੀ ਪਾਉਣੀ ਹੋਵੇ ਤੇ ਇਹ ਸੇਵਾ ਪਾ ਸਕਦੇ ਹੋ। ਆਪ ਜੀ ਮਤਲਬ ਕਿ ਇਹ ਸੇਵਾ ਵੀ ਪਾ ਸਕਦੇ ਹੋ। ਇਹ ਗੂਗਲ ਪੇ ਚੱਲਦੀ ਹੈ। ਆਪ ਜੋ ਵੀ ਸੇਵਾ ਪਾਉਣੀ ਹੋਵੇ ਪਾ ਸਕਦੇ ਹੋ। ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।